ਪਾਵਨ ਬਾਣੀ ਵਿਚਾਰ ਸਰਵਨ ਕਰੀਏ ਜੀ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਮਾਇਆ ਵਾਸਤੇ ਬੇਸਮਝ ਅਤੇ ਅਣਜਾਣ ਲੋਕ ਭੱਜ ਦੌੜ ਕਰਦੇ ਹਨ। ਨਾਮੇ ਨਾਨਕ ਸਾਹਿਬ ਜੀ ਦਾ ਕਥਨ ਹੈ ਕਿ ਪ੍ਰਭੂ ਦੇ ਭਜਨ ਤੋਂ ਬਿਨਾਂ ਮਨੁੱਖਾ ਜਨਮ ਬਿਰਥਾ ਹੀ ਗੁਜ਼ਰ ਜਾਂਦਾ ਹੈ। ਠੀਕ ਹੈ, ਦੁਨਿਆਵੀ ਗੁਜ਼ਰਾਨ ਜ਼ਰੂਰੀ ਹੈ, ਪਰ ਭਜਨ ਤੋਂ ਬਿਨਾਂ ਦੁਨਿਆਵੀ ਗੁਜ਼ਰਾਨ ਵੀ ਕਿਸੇ ਕੰਮ ਨਹੀਂ। ਕਿਰਤ ਕਰਨੇ ਹਨ ਔਰ ਦੁਨਿਆਵੀ ਗੁਜ਼ਰਾਨ ਤੇ ਗੁਜ਼ਰਨਾ ਵੀ ਹੈ। ਮਾਇਆ ਨੂੰ ਮਨੁੱਖ ਗੁਜ਼ਰਾਨ ਹੀ ਬਣਾਵੇ, ਭਾਵ ਕਿ ਇਹ ਆਈ ਚਲਾਈ ਚਲੀ ਜਾਵੇ ਬਸ, ਬਹੁਤਾ ਕੁਛ ਨਹੀਂ ਹੋਣਾ ਚਾਹੀਦਾ। ਜਦ ਬੰਦੇ ਕੋਲੇ ਬਹੁਤਾ ਕੁਛ ਹੋ ਜਾਵੇ ਨਾ, ਬੰਦਾ ਹੰਕਾਰੀ ਹੋ ਜਾਂਦਾ ਹੈ। ਬਹੁਤ ਜ਼ਿਆਦਾ ਪਦਵੀ ਵੱਡੀ ਮਿਲ ਜਾਏ, ਬੰਦਾ ਧਰਤੀ ਤੇ ਪੈਰ ਨਹੀਂ ਲਾਉਂਦਾ ਫਿਰ। ਇਸੇ ਤਰ੍ਹਾਂ ਜਦ ਪਰਮਾਤਮਾ ਵੱਲੋਂ ਬੇਅੰਤ ਗੁਰੂ ਦੇ ਪਿਆਰੋ ਮਾਇਆ ਦੀ ਬਖਸ਼ਿਸ਼ ਹੋ ਜਾਵੇ, ਫਿਰ ਉਹ ਮਾਇਆ ਧਾਰੀ ਬੰਦਾ ਜਾਂ ਤਾਂ ਫਿਰ ਮਾਰਦਾ ਹੈ, ਜਾਂ ਫਿਰ ਆਪ ਮਰਨ ਤੁਰ ਪੈਂਦਾ ਹੈ। ਦੋ ਗੱਲਾਂ ਨੇ, ਹੰਕਾਰੀ ਹੋ ਜਾਂਦਾ ਹੈ। ਇਸ ਲਈ ਮੇਰੇ ਪਾਤਸ਼ਾਹ ਜੀ ਨੇ ਇਹਨੂੰ ਬੇਸਮਝ ਕਿਹਾ। ਫਿਰ ਬੇਸਮਝ ਇਸ ਕਰਕੇ ਕਿਹਾ, ਜਿੱਥੇ ਮਾਇਆ ਵਰਤਣੀ ਹੈ ਉੱਥੇ ਵਰਤਾਉਂਦਾ ਨਹੀਂ, ਜਿੱਥੇ ਇਸ ਨੇ ਖਰਚਣਾ ਉੱਥੇ ਖਰਚਦਾ ਨਹੀਂ, ਫਜ਼ੂਲ ਥਾਵਾਂ ਤੇ ਖਰਚਦਾ ਹੈ। ਲੋਕਾਂ ਨੂੰ ਸ਼ਰਾਬਾਂ ਪਿਆਉਣੀਆਂ, ਨਸ਼ੇ ਕਰਾਉਣੇ, ਫਿਰ ਇਹੋ ਜਿਹੇ ਕੰਮ ਵੱਧ ਕਰਦਾ। ਫਿਰ ਕਹਿੰਦਾ ਆਪਣੇ ਕੋਲ ਵਾਧੂ ਪੈਸਾ ਖਾਓ ਪੀਓ, ਹੋਰ ਫਿਰ ਇਹ ਮਾੜੇ ਕੰਮ ਵੱਧ ਕਰਨ ਲੱਗ ਜਾਂਦਾ। ਇੱਥੇ ਤੱਕ ਇਹ ਮਾਇਆ ਧੀਆਂ ਭੈਣਾਂ ਦੀ ਇੱਜ਼ਤ ਤੱਕ ਨਹੀਂ ਵੇਖਦੇ। ਫਿਰ ਇਹ ਸਭ ਕੁਝ ਇਹ ਮਾਇਆ ਕਰਾਉਂਦੀ ਹੈ। ਜੇ ਬੰਦੇ ਕੋਲੇ ਗੁਜਰਾਨ ਹੋਵੇ ਨਾ, ਬੰਦੇ ਕੋਲ ਮਾਇਆ ਹੈ, ਗੁਜਰਾਨ ਰੱਖੇ ਇਹਨੂੰ। ਗੁਜਰਾਨ ਦਾ ਭਾਵ ਕੀ ਹੈ? ਬਸ ਬੰਦੇ ਕੋਲੇ ਉਨੇ ਹੀ ਹੋਣੇ ਚਾਹੀਦੇ ਹਨ ਜਿੰਨੇ ਕੁ ਬੰਦੇ ਦਾ ਟਾਈਮ ਪਾਸ ਹੁੰਦਾ ਹੋਵੇ।
ਟਾਈਮ ਪਾਸ ਰੱਖੇ ਬਸ, ਸੰਸਾਰ ਦੇ ਵਿੱਚ ਆਪਾਂ ਟਾਈਮ ਪਾਸ ਹੀ ਕਰਨ ਆਏ ਹਾਂ।
ਟਾਈਮ ਪਾਸ ਰੱਖੇ ਬਸ, ਸੰਸਾਰ ਦੇ ਵਿੱਚ ਆਪਾਂ ਟਾਈਮ ਪਾਸ ਹੀ ਕਰਨ ਆਏ ਹਾਂ।
ਗੁਜਰਾਨ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਵਧੀਆ ਚਲੀ ਜਾਵੇ।
ਗੁਜਰਾਨ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਵਧੀਆ ਚਲੀ ਜਾਵੇ।
ਇਸ ਲਈ ਇਹ ਤਾਂ ਠੀਕ ਹੈ, ਇਹ ਮਾਇਆ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਵੀ ਮਾਇਆ ਕਾਰਨ ਧਾਵੇ ਮੂਰਖ ਲੋਕ ਅਜਾਨ, ਫਿਰ ਮੂਰਖਾਂ ਦਾ ਕੰਮ ਹੋ ਜਾਏਗਾ।
ਇਸ ਲਈ ਇਹ ਤਾਂ ਠੀਕ ਹੈ, ਇਹ ਮਾਇਆ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਵੀ ਮਾਇਆ ਕਾਰਨ ਧਾਵੇ ਮੂਰਖ ਲੋਕ ਅਜਾਨ, ਫਿਰ ਮੂਰਖਾਂ ਦਾ ਕੰਮ ਹੋ ਜਾਏਗਾ।
ਮਾਇਆ ਨੂੰ ਮਨੁੱਖ ਗੁਜਰਾਨ ਹੀ ਬਣਾਵੇ, ਇਸ ਨੂੰ ਸਾਧਨ ਹੀ ਸਮਝੇ ਵੀ ਮੇਰਾ ਇਹ ਸਾਧਨ ਹੈ, ਕਿਉਂਕਿ ਹੈ ਤਾਂ ਸਾਧਨ ਹੀ ਹੈ ਨਾ,
ਮਾਇਆ ਨੂੰ ਮਨੁੱਖ ਗੁਜਰਾਨ ਹੀ ਬਣਾਵੇ, ਇਸ ਨੂੰ ਸਾਧਨ ਹੀ ਸਮਝੇ ਵੀ ਮੇਰਾ ਇਹ ਸਾਧਨ ਹੈ, ਕਿਉਂਕਿ ਹੈ ਤਾਂ ਸਾਧਨ ਹੀ ਹੈ ਨਾ,
ਇੱਕ ਦੂਜੇ ਨੂੰ ਵਰਤਣ ਵਾਸਤੇ ਇੱਕ ਸਾਧਨ ਬਣਿਆ ਹੋਇਆ ਹੈ, ਇਸ ਦੁਆਰਾ ਚੀਜ਼ ਮਿਲਦੇ ਹਨ, ਸਾਧਨ ਬਣਾਇਆ ਹੋਇਆ ਹੈ।
ਇੱਕ ਦੂਜੇ ਨੂੰ ਵਰਤਣ ਵਾਸਤੇ ਇੱਕ ਸਾਧਨ ਬਣਿਆ ਹੋਇਆ, ਇਸ ਦੁਆਰਾ ਚੀਜ਼ ਮਿਲਦੇ ਹਨ, ਸਾਧਨ ਬਣਾਇਆ ਹੋਇਆ।
ਮਤਲਬ
ਮਤਲਬ
ਨਾ ਸਮਝੇ ਤਾਂ ਫਿਰ ਜੀਵਨ ਦੀ ਬਿਰਥਾ ਦੌੜ ਭੱਜ ਖਤਮ ਹੋ ਸਕਦੀ ਹੈ।
ਨਾ ਸਮਝੇ ਤਾਂ ਫਿਰ ਜੀਵਨ ਦੀ ਬਿਰਥਾ ਦੌੜ ਭੱਜ ਖਤਮ ਹੋ ਸਕਦੀ ਹੈ।
ਇਹ ਮਾਇਆ ਫਿਰ ਉਸੇ ਨੂੰ ਖਾ ਜਾਂਦੀ ਹੈ।
ਇਹ ਮਾਇਆ ਫਿਰ ਉਸੇ ਨੂੰ ਖਾ ਜਾਂਦੀ ਹੈ।
ਜਿਸ ਕੋਲ ਬਹੁਤੀ ਮਾਇਆ, ਉਹ ਉਹਨਾਂ ਦੇ ਬੱਚੇ ਕਈ ਵਾਰ ਨਸ਼ਿਆਂ ਤੇ ਲੱਗ ਜਾਂਦੇ ਨੇ।
ਜਿਸ ਕੋਲ ਬਹੁਤੀ ਮਾਇਆ, ਉਹ ਉਹਨਾਂ ਦੇ ਬੱਚੇ ਕਈ ਵਾਰ ਨਸ਼ਿਆਂ ਤੇ ਲੱਗ ਜਾਂਦੇ ਨੇ।
ਉਹ ਫਿਰ ਉਹੀ ਮਾਇਆ ਜਿਹੜੀ ਹੈ ਉਸੇ ਨੂੰ ਖਾ ਜਾਂਦੀ।
ਉਹ ਫਿਰ ਉਹੀ ਮਾਇਆ ਜਿਹੜੀ ਹੈ ਉਸੇ ਨੂੰ ਖਾ ਜਾਂਦੀ।
ਮਾਇਆ ਹੋਈ ਨਾਗਨੀ ਜਗਤ ਰਹੇ ਲਪਟਾਈ, ਜੋ ਉਸ ਕੀ ਸੇਵਾ ਕਰੇ ਤਿਸੇ ਹੀ ਕੋ ਫਿਰ ਖਾਏ।
ਮਾਇਆ ਹੋਈ ਨਾਗਨੀ ਜਗਤ ਰਹੇ ਲਪਟਾਈ, ਜੋ ਉਸ ਕੀ ਸੇਵਾ ਕਰੇ ਤਿਸੇ ਹੀ ਕੋ ਫਿਰ ਖਾਏ।
ਫਿਰ ਇਹ ਮਾਇਆ ਜਿਹੜਾ ਇਕੱਠੇ ਕਰਦਾ ਉਸੇ ਨੂੰ ਖਾ ਜਾਂਦੇ, ਉਹਦਾ ਪਰਿਵਾਰ ਦੇ ਪਰਿਵਾਰ ਨੂੰ ਖਾ ਜਾਂਦੇ ਨੇ।
ਫਿਰ ਇਹ ਮਾਇਆ ਜਿਹੜਾ ਇਕੱਠੇ ਕਰਦਾ ਉਸੇ ਨੂੰ ਖਾ ਜਾਂਦੇ, ਉਹਦਾ ਪਰਿਵਾਰ ਦੇ ਪਰਿਵਾਰ ਨੂੰ ਖਾ ਜਾਂਦੇ।
ਇਸ ਲਈ ਜਿੰਨੀ ਸ਼ਕਤੀ ਹੈ ਇਸ ਦੀ ਧਨ ਇਕੱਠਾ ਕਰਨ ਵਿੱਚ ਲੱਗੀ ਹੈ, ਇੰਨੀ ਸ਼ਕਤੀ ਨਾਲ ਹੋਰ ਬਹੁਤ ਉਸਾਰੂ ਕੰਮ ਹੋ ਸਕਦੇ ਸਨ।
ਇਸ ਲਈ ਜਿੰਨੀ ਸ਼ਕਤੀ ਹੈ ਇਸ ਦੀ ਧਨ ਇਕੱਠਾ ਕਰਨ ਵਿੱਚ ਲੱਗੀ ਹੈ, ਇੰਨੀ ਸ਼ਕਤੀ ਨਾਲ ਹੋਰ ਬਹੁਤ ਉਸਾਰੂ ਕੰਮ ਹੋ ਸਕਦੇ ਸਨ।
ਬੰਦਾ ਪਰਮਾਤਮਾ ਦਾ ਰੂਪ ਵੀ ਹੋ ਸਕਦਾ ਸੀ, ਪਰ ਇਹ ਲਕਸ਼ ਨਿਕੰਮਾ ਚੁਣ ਬੈਠਾ ਹੈ।
ਬੰਦਾ ਪਰਮਾਤਮਾ ਦਾ ਰੂਪ ਵੀ ਹੋ ਸਕਦਾ ਸੀ, ਪਰ ਇਹ ਲਫ਼ਜ਼ ਨਿਕੰਮਾ ਚੁਣ ਬੈਠਾ, ਜਿਹੜਾ ਕੰਮ ਆ ਉਹ ਨਿਕੰਮੇ ਕੰਮ ਚੁਣ ਬੈਠਾ।
ਜਿਹੜਾ ਕੰਮ ਹੈ ਉਹ ਨਿਕੰਮੇ ਕੰਮ ਚੁਣ ਬੈਠਾ ਹੈ। ਲਕਸ਼ ਨਿਕੰਮਿਆ ਇਸ ਲਈ ਕਿ ਉਹ ਸਿਰਫ ਸਾਧਨ ਹੀ ਇਕੱਠੇ ਕਰਦੇ ਹਨ,
ਲਫ਼ਜ਼ ਨਿਕੰਮਿਆ ਇਸ ਲਈ ਕਿ ਉਹ ਸਿਰਫ ਸਾਧਨ ਹੀ ਇਕੱਠੇ ਕਰਦੇ ਹਨ,
ਸਾਧਨ ਹੀ ਇਕੱਠੇ ਕਰਨ ਲੱਗੇ ਹਨ।
ਸਾਧਨ ਹੀ ਇਕੱਠੇ ਕਰਨ ਲੱਗੇ ਹਨ।
ਬਸ ਆਹ ਵੀ ਬਣਾ ਲਈਏ, ਆਹ ਸਾਧਨ ਬਣਾ ਲਈਏ, ਉਹ ਸਾਧਨ ਬਣਾ ਲਈਏ, ਕਿਸੇ ਤੋਂ ਮੰਗਣਾ ਨਾ ਪਵੇ, ਆਪ ਦਾ ਬਣਾ ਲਈਏ।
ਬਸ ਆਹ ਵੀ ਬਣਾ ਲਈਏ, ਆਹ ਸਾਧਨ ਬਣਾ ਲਈਏ, ਉਹ ਸਾਧਨ ਬਣਾ ਲਈਏ, ਕਿਸੇ ਤੋਂ ਮੰਗਣਾ ਨਾ ਪਵੇ, ਆਪ ਦਾ ਬਣਾ ਲਈਏ।
ਪਰ ਇੱਥੇ ਇੱਕ ਦਿਨ ਆਪ ਦਾ ਹੈ ਨਹੀਂ, ਸਭ ਨੂੰ ਪਤਾ ਹੈ।
ਪਰ ਇੱਥੇ ਇੱਕ ਦਿਨ ਆਪ ਦਾ ਹੈ ਨਹੀਂ, ਸਭ ਨੂੰ ਪਤਾ ਹੈ।
ਇਸ ਲਈ ਗੁਰੂ ਦੇ ਪਿਆਰੋ ਹਰੇਕ ਇੱਕ ਦੂਜੇ ਦੇ ਸਾਧਨ ਲਈ ਤੁਰੇ ਫਿਰਦੇ ਨੇ।
ਇਸ ਲਈ ਗੁਰੂ ਦੇ ਪਿਆਰੋ ਹਰੇਕ ਇੱਕ ਦੂਜੇ ਦੇ ਸਾਧਨ ਲਈ ਤੁਰੇ ਫਿਰਦੇ ਨੇ।
ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇਸ ਵਾਸਤੇ ਸਾਰੀ ਦੁਨੀਆ ਵਿੱਚ ਲੁੱਟ ਮਚੀ ਹੋਈ ਹੈ।
ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇਸ ਵਾਸਤੇ ਸਾਰੀ ਦੁਨੀਆ ਵਿੱਚ ਲੁੱਟ ਮਚੀ ਹੋਈ ਹੈ।
ਦੁਨੀਆ ਦੇ ਵਿੱਚ ਲੁੱਟ ਵੀ ਇਸੇ ਕਰਕੇ ਮਚੀ ਹੋਈ ਹੈ।
ਦੁਨੀਆ ਦੇ ਵਿੱਚ ਲੁੱਟ ਵੀ ਇਸੇ ਕਰਕੇ ਮਚੀ ਹੋਈ ਹੈ।
ਬੰਦੇ ਦਾ ਇੱਕ ਹੀ ਯਤਨ ਹੈ ਕਿ ਦੂਸਰੇ ਦੀ ਜੇਬ ਵਿੱਚੋਂ ਮੇਰੇ ਕੋਲ ਧਨ ਆ ਜਾਵੇ, ਕਿਵੇਂ ਆਵੇ, ਦੂਸਰੇ ਦਾ ਜੇਬ ਕਿਵੇਂ ਖਾਲੀ ਕੀਤਾ ਜਾਵੇ,
ਬੰਦੇ ਦਾ ਇੱਕ ਹੀ ਯਤਨ ਹੈ ਕਿ ਦੂਸਰੇ ਦੀ ਜੇਬ ਵਿੱਚੋਂ ਮੇਰੇ ਕੋਲ ਧਨ ਆ ਜਾਵੇ, ਕਿਵੇਂ ਆਵੇ, ਦੂਸਰੇ ਦਾ ਜੇਬ ਕਿਵੇਂ ਖਾਲੀ ਕੀਤਾ ਜਾਵੇ,
ਇਹੀ ਯਤਨ ਹੈ।
ਇਹੀ ਯਤਨ ਹੈ।
ਉਸ ਦਾ ਯਤਨ ਅੱਗੇ ਕਿਤੇ ਹੈ।
ਉਸ ਦਾ ਯਤਨ ਅੱਗੇ ਕਿਤੇ ਹੈ।
ਇਸੇ ਤਰ੍ਹਾਂ ਸਮੁੱਚੀ ਮਨੁੱਖਤਾ ਦੀ ਇੱਕ ਕਤਾਰ ਵੇਖੋਗੇ
ਇਸੇ ਤਰ੍ਹਾਂ ਸਮੁੱਚੀ ਮਨੁੱਖਤਾ ਦੀ ਇੱਕ ਕਤਾਰ ਵੇਖੋਗੇ
ਜਿੱਥੇ ਕਿ ਹਰ ਬੰਦਾ ਦੂਸਰੇ ਦੀ ਜੇਬ ਵਿੱਚ ਹੱਥ ਪਾ ਕੇ ਖੜਾ ਹੈ।
ਜਿੱਥੇ ਕਿ ਹਰ ਬੰਦਾ ਦੂਸਰੇ ਦੀ ਜੇਬ ਵਿੱਚ ਹੱਥ ਪਾ ਕੇ ਖੜਾ ਹੈ।
ਅਸੀਂ ਬੱਚੇ ਮਾਂ-ਬਾਪ ਦੇ ਜੇਬ ਵਿੱਚ ਹੱਥ ਪਾਈ ਖੜਾ ਹੈ,
ਅਸੀਂ ਬੱਚੇ ਮਾਂ-ਬਾਪ ਦੇ ਜੇਬ ਵਿੱਚ ਹੱਥ ਪਾਈ ਖੜਾ ਹੈ,
ਉਹ ਅਗਾਂਹ ਹੋਰ ਕਿਸੇ ਦੇ ਹੱਥ ਵਿੱਚ ਜੇਬ ਵਿੱਚ ਹੱਥ ਪਾਈ ਖੜਾ ਹੈ।
ਉਹ ਅਗਾਂਹ ਹੋਰ ਕਿਸੇ ਦੇ ਹੱਥ ਵਿੱਚ ਜੇਬ ਵਿੱਚ ਹੱਥ ਪਾਈ ਖੜਾ ਹੈ।
ਸਾਰੇ ਇੱਕ ਦੂਜੇ ਤੇ ਖੜੇ ਨੇ,
ਸਾਰੇ ਇੱਕ ਦੂਜੇ ਤੇ ਖੜੇ ਨੇ,
ਇੱਕ ਦੂਜੇ ਤੇ।
ਇੱਕ ਦੂਜੇ ਤੇ।
ਜਿਵੇਂ ਆਪਾਂ ਨੌਕਰੀ ਕਰਦੇ ਹਾਂ, ਅਸੀਂ ਮਾਲਕ ਦੇ ਖੜੇ ਹਾਂ ਵੀ ਚਲੋ ਨੌਕਰੀ ਕਰਦੇ ਹਾਂ ਜਿਹਦੇ, ਉਹ ਸਾਨੂੰ ਪੈਸਾ ਦੇਗਾ।
ਜਿਵੇਂ ਆਪਾਂ ਨੌਕਰੀ ਕਰਦੇ ਹਾਂ, ਅਸੀਂ ਮਾਲਕ ਦੇ ਖੜੇ ਹਾਂ ਵੀ ਚਲੋ ਨੌਕਰੀ ਕਰਦੇ ਹਾਂ ਜਿਹਦੇ, ਉਹ ਸਾਨੂੰ ਪੈਸਾ ਦੇਗਾ।
ਫੈਕਟਰੀ 'ਚ ਕੰਮ ਕਰਦੇ ਹਾਂ, ਚਲੋ ਫੈਕਟਰੀ ਦਾ ਮਾਲਕ ਸਾਨੂੰ ਪੈਸਾ ਦੇਗਾ।
ਫੈਕਟਰੀ 'ਚ ਕੰਮ ਕਰਦੇ ਹਾਂ, ਚਲੋ ਫੈਕਟਰੀ ਦਾ ਮਾਲਕ ਸਾਨੂੰ ਪੈਸਾ ਦੇਗਾ।
ਥਰਮਲ 'ਚ ਕੰਮ ਕਰਦੇ ਹਾਂ,
ਥਰਮਲ 'ਚ ਕੰਮ ਕਰਦੇ ਹਾਂ,
ਤਾਂ ਉਹ ਇਹ ਹੁੰਦਾ ਵੀ ਆਪਾਂ ਇੱਕ ਦੂਜੇ ਤੇ ਡਿਪੈਂਡ ਤੇ ਖੜੇ ਹਾਂ,
ਤਾਂ ਉਹ ਇਹ ਹੁੰਦਾ ਵੀ ਆਪਾਂ ਇੱਕ ਦੂਜੇ ਤੇ ਡਿਪੈਂਡ ਤੇ ਖੜੇ ਹਾਂ,
ਇੱਕ ਦੂਜੇ ਦੇ।
ਇੱਕ ਦੂਜੇ ਦੇ।
ਫਸਲ ਬੀਜਦੇ ਹਾਂ ਤਾਂ ਇਹ ਸਾਨੂੰ ਉਸ ਫਸਲ ਤੇ ਸਾਡਾ ਡਿਪੈਂਡ ਹੈ ਵੀ ਫਸਲ ਆਉਣਗੇ ਅਗਾਂਹ ਨੂੰ ਅਸੀਂ ਹੋਰ ਕੁਛ ਬਣਾ ਲਵਾਂਗੇ।
ਫਸਲ ਬੀਜਦੇ ਹਾਂ ਤਾਂ ਇਹ ਸਾਨੂੰ ਉਸ ਫਸਲ ਤੇ ਸਾਡਾ ਡਿਪੈਂਡ ਹੈ ਵੀ ਫਸਲ ਆਉਣਗੇ ਅਗਾਂਹ ਨੂੰ ਅਸੀਂ ਹੋਰ ਕੁਛ ਬਣਾ ਲਵਾਂਗੇ।
ਆਹ ਫਸਲ ਆਏ, ਅਗਲੇ ਫਸਲ 'ਚ ਆਪਾਂ ਹੋਰ ਕੁਛ ਕਰ ਲਾਂਗੇ, ਜਾਂ ਘਰ ਬਣਾ ਲਵਾਂਗੇ, ਜਾਂ ਫਿਰ ਜ਼ਮੀਨ ਦੇ ਅੱਧਾ ਕਿੱਲਾ ਹੋਰ ਲੈ ਲਾਂਗੇ।
ਆਹ ਫਸਲ ਆਏ, ਅਗਲੇ ਫਸਲ 'ਚ ਆਪਾਂ ਹੋਰ ਕੁਛ ਕਰ ਲਾਂਗੇ, ਜਾਂ ਘਰ ਬਣਾ ਲਵਾਂਗੇ, ਜਾਂ ਫਿਰ ਜ਼ਮੀਨ ਦੇ ਅੱਧਾ ਕਿੱਲਾ ਹੋਰ ਲੈ ਲਾਂਗੇ।
ਅੱਗੇ ਤੇ ਅੱਗੇ ਵਾਧਾ ਤੁਰਿਆ ਆਉਂਦਾ ਹੈ।
ਅੱਗੇ ਤੇ ਅੱਗੇ ਵਾਧਾ ਤੁਰਿਆ ਆਉਂਦਾ ਹੈ।
ਮਹਾਰਾਜ ਕਹਿੰਦੇ ਮਾਇਆ ਕਾਰਨ ਧਾਵਈ ਮੂਰਖ ਲੋਕ ਅਜਾਨ।
ਮਹਾਰਾਜ ਕਹਿੰਦੇ ਮਾਇਆ ਕਾਰਨ ਧਾਵੇ ਮੂਰਖ ਲੋਕ ਅਜਾਨ, ਪਰ ਪਤਾ ਵੀ ਹੈ ਸਭ ਨੂੰ,
ਪਰ ਪਤਾ ਵੀ ਹੈ ਸਭ ਨੂੰ, ਸਭ ਨੂੰ ਇਹ ਪਤਾ ਹੈ, ਜਾਨ ਬੂਝ ਕੇ ਬਾਵਰੇ, ਸਭ ਕੁਛ ਜਾਣਦਾ ਹੈ, ਫਿਰ ਵੀ ਇਹ ਬੌਰਾ ਹੋਇਆ ਫਿਰਦਾ ਕਹਿੰਦੇ।
ਸਭ ਨੂੰ ਇਹ ਪਤਾ ਹੈ, ਜਾਨ ਬੂਝ ਕੇ ਬਾਵਰੇ, ਸਭ ਕੁਛ ਜਾਣਦਾ ਹੈ, ਫਿਰ ਵੀ ਇਹ ਬੌਰਾ ਹੋਇਆ ਫਿਰਦਾ ਕਹਿੰਦੇ।
ਇਸ ਲਈ ਗੁਰੂ ਦੇ ਪਿਆਰਿਓ, ਜਿੱਥੇ ਹਰ ਬੰਦਾ ਹੀ ਦੂਸਰੇ ਦੇ ਧਨ ਤੇ ਨਜ਼ਰ ਰੱਖ ਕੇ ਬੈਠਾ ਹੈ,
ਇਸ ਲਈ ਗੁਰੂ ਦੇ ਪਿਆਰਿਓ, ਜਿੱਥੇ ਹਰ ਬੰਦਾ ਹੀ ਦੂਸਰੇ ਦੇ ਧਨ ਤੇ ਨਜ਼ਰ ਰੱਖ ਕੇ ਬੈਠਾ ਹੈ,
ਹੁਣ ਆਪਾਂ ਕਹਾਂਗੇ ਵੀ ਦੂਜੇ ਦੇ ਅਸੀਂ ਜੇਬ ਤੇ ਨਜ਼ਰ ਕਿਵੇਂ ਰੱਖੀ ਬੈਠੇ ਹਾਂ।
ਹੁਣ ਆਪਾਂ ਕਹਾਂਗੇ ਵੀ ਦੂਜੇ ਦੇ ਅਸੀਂ ਜੇਬ ਤੇ ਨਜ਼ਰ ਕਿਵੇਂ ਰੱਖੀ ਬੈਠੇ ਹਾਂ।
ਭਾਵ ਜਿਹਦੇ ਅਸੀਂ ਕੰਮ ਕਰ ਰਹੇ ਹਾਂ ਉਹਦੇ ਜੇਬ ਤੇ ਨਜ਼ਰ ਹੈ ਵੀ ਇੰਨੇ ਚਿਰਾਂ ਬਾਅਦ ਸਾਨੂੰ ਪੈਸਾ ਦੇਗਾ।
ਭਾਵ ਜਿਹਦੇ ਅਸੀਂ ਕੰਮ ਕਰ ਰਹੇ ਹਾਂ ਉਹਦੇ ਜੇਬ ਤੇ ਨਜ਼ਰ ਹੈ ਵੀ ਇੰਨੇ ਚਿਰਾਂ ਬਾਅਦ ਸਾਨੂੰ ਪੈਸਾ ਦੇਗਾ।
ਜਾਂ ਦਿਹਾੜੀਦਾਰ ਹੈ, ਦਿਹਾੜੀ ਕਰਨ ਵਾਲਾ ਝਾਕ ਰੱਖਦਾ ਸ਼ਾਮ ਨੂੰ ਵੀ ਚਲੋ ਘਰੇ ਜਾਵਾਂਗੇ ਦਿਹਾੜੀ ਦੇਗਾ,
ਜਾਂ ਦਿਹਾੜੀਦਾਰ ਹੈ, ਦਿਹਾੜੀ ਕਰਨ ਵਾਲਾ ਝਾਕ ਰੱਖਦਾ ਸ਼ਾਮ ਨੂੰ ਚਲੋ ਘਰੇ ਜਾਵਾਂਗੇ ਦਿਹਾੜੀ ਦੇਗਾ,
ਬੱਚਿਆਂ ਨੂੰ ਖਵਾਵਾਂਗੇ।
ਬੱਚਿਆਂ ਨੂੰ ਖਵਾਵਾਂਗੇ।
ਬੱਚੇ ਗਾਹਾਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਆਪਣੇ ਮਾਂ-ਬਾਪ ਤੇ ਝਾਕ ਰੱਖਦੇ ਨੇ, ਮੇਰਾ ਪਿਓ ਆਊਗਾ ਕੁਛ ਨਾ ਕੁਛ ਲੈ ਕੇ, ਦਿਹਾੜੀ ਤੇ ਗਿਆ।
ਬੱਚੇ ਗਾਹਾਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਆਪਣੇ ਮਾਂ-ਬਾਪ ਤੇ ਝਾਕ ਰੱਖਦੇ ਨੇ, ਮੇਰਾ ਪਿਓ ਆਊਗਾ ਕੁਛ ਨਾ ਕੁਛ ਲੈ ਕੇ, ਦਿਹਾੜੀ ਤੇ ਗਿਆ।
ਅੱਗੇ ਬੱਚਿਆਂ ਨੇ ਹੋਰ ਕੁਛ ਲੈਣਾ ਹੈ, ਉਹਨਾਂ ਨੇ ਵੀ ਅੱਗੇ ਕੁਛ ਲੈਣਾ ਹੈ।
ਅੱਗੇ ਬੱਚਿਆਂ ਨੇ ਹੋਰ ਕੁਛ ਲੈਣਾ ਹੈ, ਉਹਨਾਂ ਨੇ ਵੀ ਅੱਗੇ ਕੁਛ ਲੈਣਾ ਹੈ।
ਉਹਨਾਂ ਨੂੰ ਝਾਗ ਆਪਣੇ ਮਾਂ-ਬਾਪ ਤੇ ਹੈ,
ਉਹਨਾਂ ਨੂੰ ਝਾਗ ਆਪਣੇ ਮਾਂ-ਬਾਪ ਤੇ ਹੈ,
ਮਾਂ-ਬਾਪ ਦੀ ਝਾਗ ਅੱਗੇ ਮਾਲਕਾਂ ਤੇ ਹੈ।
ਮਾਂ-ਬਾਪ ਦੀ ਝਾਗ ਅੱਗੇ ਮਾਲਕਾਂ ਤੇ ਹੈ।
ਜੇ ਮਾਲਕ ਵੀ ਨਾ ਦੇਵੇ, ਅੱਗੇ ਬੱਚਿਆਂ ਨੂੰ ਵੀ ਕੁਛ ਨਾ ਮਿਲੇ, ਉਦਾਸ ਹੈ।
ਜੇ ਮਾਲਕ ਵੀ ਨਾ ਦੇਵੇ, ਅੱਗੇ ਬੱਚਿਆਂ ਨੂੰ ਵੀ ਕੁਛ ਨਾ ਮਿਲੇ, ਉਦਾਸ ਹੈ।
ਉਦਾਸ ਹੈ।
ਉਦਾਸ ਹੈ।
ਜੇ ਮਿਲੀ ਜਾਵੇ ਤਾਂ ਉਦਾਸ ਨਹੀਂ ਹੈ।
ਜੇ ਮਿਲੀ ਜਾਵੇ ਤਾਂ ਉਦਾਸ ਨਹੀਂ ਹੈ।
ਜਿਸ ਨੂੰ ਸਭ ਕੁਝ ਮਿਲ ਰਿਹਾ ਹੈ,
ਜਿਸ ਨੂੰ ਸਭ ਕੁਝ ਮਿਲ ਰਿਹਾ ਹੈ,
ਸਭ ਕੁਝ ਮਿਲ ਰਿਹਾ ਹੈ, ਪਰਮਾਤਮਾ ਸਭ ਕੁਝ ਦੇ ਰਿਹਾ, ਬੇਅੰਤ ਬਖਸ਼ਿਸ਼ਾਂ ਕਰਕੇ ਪਹਿਲੇ ਉਹਦੇ ਭਗਤੀ ਸ਼ਕਤੀ ਦੇ ਕਰਮ ਉਹਨੂੰ ਮਿਲ ਰਹੇ ਨੇ, ਉਹ ਫਜ਼ੂਲ ਗਵਾ ਰਿਹਾ।
ਸਭ ਕੁਝ ਮਿਲ ਰਿਹਾ ਹੈ, ਪਰਮਾਤਮਾ ਸਭ ਕੁਝ ਦੇ ਰਿਹਾ, ਬੇਅੰਤ ਬਖਸ਼ਿਸ਼ਾਂ ਕਰਕੇ ਪਹਿਲੇ ਉਹਦੇ ਭਗਤੀ ਸ਼ਕਤੀ ਦੇ ਕਰਮ ਉਹਨੂੰ ਮਿਲ ਰਹੇ ਨੇ, ਉਹ ਫਜ਼ੂਲ ਗਵਾ ਰਿਹਾ।
ਇਹ ਧਨ ਵੀ ਕਰਮਾਂ ਦੇ ਨਾਲ ਮਿਲੇ ਨੇ, ਜਿਨ੍ਹਾਂ ਨੂੰ ਮਿਲਿਆ ਉਹ ਫਜ਼ੂਲ ਗਵਾ ਰਹੇ ਨੇ।
ਇਹ ਧਨ ਵੀ ਕਰਮਾਂ ਦੇ ਨਾਲ ਮਿਲੇ ਨੇ, ਜਿਨ੍ਹਾਂ ਨੂੰ ਮਿਲਿਆ ਉਹ ਫਜ਼ੂਲ ਗਵਾ ਰਹੇ ਨੇ।
ਗੁਰੂ ਦੇ ਪਿਆਰਿਓ,
ਗੁਰੂ ਦੇ ਪਿਆਰਿਓ,
ਇਹ ਇੱਕ ਦੂਜੇ ਦੀ ਸਹਾਇਤਾ ਕਰਨ ਵਾਸਤੇ ਬਣੇ ਸੀ।
ਇਹ ਇੱਕ ਦੂਜੇ ਦੀ ਸਹਾਇਤਾ ਕਰਨ ਵਾਸਤੇ ਬਣੀ।
ਜੇ ਅੱਜ ਮੇਰੇ ਕੋਲੇ ਬਹੁਤਾ ਹੈ, ਮੈਂ ਕਿਸੇ ਦੀ ਹੋਰ ਦੀ ਸਹਾਇਤਾ ਕਰ ਦਵਾਂ, ਪਰ ਨਹੀਂ, ਇਹ ਗੱਲ ਕਿਸੇ ਦੇ ਦਿਮਾਗ 'ਚ ਨਹੀਂ ਹੈ।
ਜੇ ਅੱਜ ਮੇਰੇ ਕੋਲੇ ਬਹੁਤਾ ਹੈ, ਮੈਂ ਕਿਸੇ ਦੀ ਹੋਰ ਦੀ ਸਹਾਇਤਾ ਕਰ ਦਵਾਂ, ਪਰ ਨਹੀਂ, ਇਹ ਗੱਲ ਕਿਸੇ ਦੇ ਦਿਮਾਗ 'ਚ ਨਹੀਂ।
ਇਹ ਗੱਲ ਨਹੀਂ ਆਉਂਦੀ ਕਿਸੇ ਦੇ ਦਿਮਾਗ 'ਚ, ਜੇ ਮੇਰੇ ਕੋਲੇ ਅੱਜ ਮੈਂ ਕਰੋੜਾਂਪਤੀ ਹਾਂ ਤੇ ਮੈਂ ਕਿਸੇ ਦੀ ਸਹਾਇਤਾ ਕਰ ਦਵਾਂ, ਇਹ ਕਿਸੇ ਦੇ ਹਿੱਸੇ ਆਉਂਦੀ ਇਹ ਗੱਲ।
ਇਹ ਗੱਲ ਨਹੀਂ ਆਉਂਦੀ ਕਿਸੇ ਦੇ ਦਿਮਾਗ 'ਚ, ਜੇ ਮੇਰੇ ਕੋਲੇ ਅੱਜ ਮੈਂ ਕਰੋੜਾਂਪਤੀ ਹਾਂ ਤੇ ਮੈਂ ਕਿਸੇ ਦੀ ਸਹਾਇਤਾ ਕਰ ਦਵਾਂ, ਇਹ ਕਿਸੇ ਦੇ ਹਿੱਸੇ ਆਉਂਦੀ ਇਹ ਗੱਲ।
ਜੇ ਅੱਜ ਮੈਨੂੰ ਪਰਮਾਤਮਾ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਚਲੋ ਮੈਂ ਕਿਸੇ ਦਾ ਭਲਾ ਕਰ ਦਵਾਂ, ਕਿਸੇ ਦੇ ਗੱਲ ਆਉਂਦੀ ਹੈ ਇਹ।
ਜੇ ਅੱਜ ਮੈਨੂੰ ਪਰਮਾਤਮਾ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਚਲੋ ਮੈਂ ਕਿਸੇ ਦਾ ਭਲਾ ਕਰ ਦਵਾਂ, ਕਿਸੇ ਦੇ ਗੱਲ ਆਉਂਦੀ ਹੈ ਇਹ।
ਕਿਤੇ ਲੱਖਾਂ ਚੋਂ ਕਿਤੇ ਮਹਾਰਾਜ ਕਿਤੇ ਇੱਕ ਅੱਧੇ ਦੀ ਕਿਰਪਾ ਕਰਦੇ ਨੇ ਐਸੀ ਬਖਸ਼ਿਸ਼।
ਕਿਤੇ ਲੱਖਾਂ ਚੋਂ ਕਿਤੇ ਮਹਾਰਾਜ ਕਿਤੇ ਇੱਕ ਅੱਧੇ ਦੀ ਕਿਰਪਾ ਕਰਦੇ ਨੇ ਐਸੀ ਬਖਸ਼ਿਸ਼।
ਚਲੋ ਮੇਰੇ ਮਾਲਕ ਨੇ ਮੇਰੀ ਸੁਣੀ ਹੈ ਤੇ ਮੈਂ ਉਸ ਮਾਲਕ ਦੇ ਦੁਆਰਾ ਮੈਂ ਕਿਸੇ ਦਾ ਹੋਰ ਦਾ ਵੀ ਭਲਾ ਕਰ ਦਵਾਂ।
ਚਲੋ ਮੇਰੇ ਮਾਲਕ ਨੇ ਮੇਰੀ ਸੁਣੀ ਹੈ ਤੇ ਮੈਂ ਉਸ ਮਾਲਕ ਦੇ ਦੁਆਰਾ ਮੈਂ ਕਿਸੇ ਦਾ ਹੋਰ ਦਾ ਵੀ ਭਲਾ ਕਰ ਦਵਾਂ।
ਇਹ ਕਿਸੇ ਦੀ ਗੱਲ ਆਉਂਦੀ ਆ।
ਇਹ ਕਿਸੇ ਦੀ ਗੱਲ ਆਉਂਦੀ ਹੈ।
ਮਦਦ ਕਰਦੇ ਨੇ ਉਹ ਗੁਰੂ ਦੇ ਪਿਆਰਿਓ, ਗਰੀਬ ਦੀ ਮਦਦ ਕਰਦੇ ਨੇ।
ਮਦਦ ਕਰਦੇ ਨੇ ਉਹ ਗੁਰੂ ਦੇ ਪਿਆਰਿਓ, ਗਰੀਬ ਦੀ ਮਦਦ ਕਰਦੇ ਨੇ।
ਜਿਹੜੇ ਮਾਲੀ ਹਾਲਾਤ ਵਿੱਚ ਗੁਜ਼ਰ ਰਹੇ ਨੇ, ਭਾਵ ਕਿ ਤੰਗ ਹਨ, ਮਾਲੀ ਹਾਲਾਤ ਤੰਗ ਹੈ, ਦੇਖ ਕੇ ਤਰਸ ਕਰਦੇ ਨੇ, ਚਲੋ ਮੇਰੇ ਮਾਲਕ ਜੀ ਮੈਨੂੰ ਤੁਸੀਂ ਬਹੁਤ ਕੁਛ ਦਿੱਤਾ ਹੈ, ਮੈਂ ਇਸ ਦੀ ਕੋਈ ਮਾਲੀ ਸਹਾਇਤਾ ਕਰ ਦੇਵਾਂ।
ਜਿਹੜੇ ਮਾਲੀ ਹਾਲਾਤ ਵਿੱਚ ਗੁਜ਼ਰ ਰਹੇ ਨੇ, ਭਾਵ ਕਿ ਤੰਗ ਹਨ, ਮਾਲੀ ਹਾਲਾਤ ਤੰਗ ਹੈ, ਦੇਖ ਕੇ ਤਰਸ ਕਰਦੇ ਨੇ, ਚਲੋ ਮੇਰੇ ਮਾਲਕ ਜੀ ਮੈਨੂੰ ਤੁਸੀਂ ਬਹੁਤ ਕੁਛ ਦਿੱਤਾ ਹੈ, ਮੈਂ ਇਸ ਦੀ ਕੋਈ ਮਾਲੀ ਸਹਾਇਤਾ ਕਰ ਦੇਵਾਂ, ਬਿਮਾਰ ਹੈ ਦਵਾਈ ਲਿਆ ਦੇਵਾਂ, ਇਲਾਜ ਕਰਾਉਣ ਵਾਲਾ ਚਲੋ ਮੈਂ ਕੁਛ ਸਹਾਇਤਾ ਕਰ ਸਕਦਾ ਤੇ ਮੈਂ ਮੇਰੇ ਮਾਲਕ ਜੀ ਕਰਾਉਣ।
ਬਿਮਾਰ ਹੈ ਦਵਾਈ ਲਿਆ ਦੇਵਾਂ, ਇਲਾਜ ਕਰਾਉਣ ਵਾਲਾ ਚਲੋ ਮੈਂ ਕੁਛ ਸਹਾਇਤਾ ਕਰ ਸਕਦਾ ਤੇ ਮੈਂ ਮੇਰੇ ਮਾਲਕ ਜੀ ਕਰਾਉਣ। ਇਹ ਕਿਸੇ ਦੀ ਗੱਲ ਆਉਂਦੀ ਹੈ।
ਇਹ ਕਿਸੇ ਦੀ ਗੱਲ ਆਉਂਦੀ ਹੈ।
ਮਾਇਆ ਹੈ, ਪਰ ਇਹ ਮਾਇਆ ਠੀਕ ਤਰੀਕੇ ਨਾਲ ਵਰਤਣਾ ਵੀ ਕਿਸੇ ਦੀ ਗੱਲ ਹਿੱਸੇ ਆਈ ਹੈ।
ਮਾਇਆ ਹੈ, ਪਰ ਇਹ ਮਾਇਆ ਠੀਕ ਤਰੀਕੇ ਨਾਲ ਵਰਤਣਾ ਵੀ ਕਿਸੇ ਦੀ ਗੱਲ ਹਿੱਸੇ ਆਈ ਹੈ।
ਜਿਨ੍ਹਾਂ ਕੋਲ ਹੈ ਨਹੀਂ ਉਹ ਤਰਸ ਰਹੇ ਨੇ, ਜਿਨ੍ਹਾਂ ਕੋਲ ਹੈ ਉਹ ਫਜ਼ੂਲ ਗਵਾ ਰਹੇ ਨੇ।
ਜਿਨ੍ਹਾਂ ਕੋਲ ਹੈ ਨਹੀਂ ਉਹ ਤਰਸ ਰਹੇ ਨੇ, ਜਿਨ੍ਹਾਂ ਕੋਲ ਹੈ ਉਹ ਫਜ਼ੂਲ ਗਵਾ ਰਹੇ ਨੇ।
ਗੁਰੂ ਦੇ ਪਿਆਰਿਓ।
ਗੁਰੂ ਦੇ ਪਿਆਰਿਓ।